ਸਭ ਤੋਂ ਪਹਿਲਾਂ ਮਾਨ ਸਾਹਿਬ ਦੀ ਤੁਸੀਂ ਇਹ ਵੀਡੀਓ ਦੇਖੋ।
ਯਾਰ, ਇਹ ਠੰਡਾ ਬਸਤਾ ਕਿੰਨਾ ਕੁ ਠੰਡਾ ਹੁੰਦਾ ਹੈ, ਮੈਨੂੰ ਦੱਸੋਗੇ ਥੋੜਾ ਜਿਹਾ ਵੀ? ਮੈਂ ਦੇਖਿਆ ਨਹੀਂ ਕਦੇ। ਮੈਨੂੰ ਤਾਂ ਮੈਂ ਸੀ ਵੀ ਇੱਥੇ ਪਿਆ ਹੋਣਾ ਸ਼ਾਇਦ, ਵੀ ਇੱਥੇ ਠੰਡਾ ਬਸਤਾ, ਮਤਲਬ ਮੈਂ ਦੇਖਿਆ ਨਹੀਂ ਕਦੇ ਯਾਰ। ਦੋ ਚੀਜ਼ਾਂ ਨੇ ਮੈਨੂੰ ਲੱਭੀਆਂ। ਇੱਕ ਸੂਤਰ ਤੁਹਾਡੇ, ਮੈਨੂੰ ਕਦੇ ਨਹੀਂ ਮਿਲਿਆ ਕਿ ਸਤਿ ਸ਼੍ਰੀ ਅਕਾਲ ਭਾਜੀ, ਮੈਂ ਸੂਤਰ ਹਾਂ।
ਮਾਨ ਸਾਹਿਬ, 18/11/2022 ਨੂੰ ਤੁਸੀਂ ਮੁਲਾਜ਼ਮਾਂ ਨੂੰ ਦੀਵਾਲੀ ਤੋਹਫਾ ਦਿੱਤਾ, ਜਿਸ ਵਿੱਚ OPS ਦੀ ਬਹਾਲੀ ਦੀ ਤੁਸੀਂ ਗੱਲ ਕੀਤੀ, ਪਰ ਅੱਜ ਤੱਕ ਤਿੰਨ ਦੀਵਾਲੀਆਂ ਬੀਤ ਗਈਆਂ, 2026 ਦੇ ਵਿੱਚ ਅਸੀਂ ਖੜੇ ਆ ਔਰ ਮੁਲਾਜ਼ਮਾਂ ਨੂੰ ਅੱਜ ਤੱਕ ਨਾ ਤਾਂ OPS ਮਿਲੀ, ਜਿਹਦੀ ਗੱਲ ਮੁਲਾਜ਼ਮ ਲਗਾਤਾਰ ਕਰ ਰਹੇ ਨੇ, ਔਰ ਤੁਸੀਂ ਗੱਲ ਕਰ ਰਹੇ ਹੋ ਸੂਤਰ ਤੇ ਠੰਡੇ ਬਸਤੇ ਦੀ। ਠੰਡਾ ਬਸਤਾ ਇਹ ਕਿ 2022 ਦੀ ਨੋਟੀਫਿਕੇਸ਼ਨ ਅੱਜ ਤੱਕ ਲਾਗੂ ਨਹੀਂ ਹੋਈ ਤੇ ਸੂਤਰ ਉਹ ਜਿਹੜੇ ਤੁਹਾਡੇ ਸਰਕਾਰ ਦੇ ਮੰਤਰੀ ਤੇ MLAs ਕਹਿ ਰਹੇ ਨੇ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਇਹ ਦੋਨੋਂ ਚੀਜ਼ਾਂ ਨੂੰ ਤੁਸੀਂ ਇੱਕ ਵਾਰੀ ਜ਼ਰੂਰ ਵਿਚਾਰੋ। ਸਭ ਤੋਂ ਪਹਿਲਾਂ ਮਾਨ ਸਾਹਿਬ ਦੀ ਤੁਸੀਂ ਇਹ ਵੀਡੀਓ ਦੇਖੋ।
ਯਾਰ, ਇਹ ਠੰਡਾ ਬਸਤਾ ਕਿੰਨਾ ਕੁ ਠੰਡਾ ਹੁੰਦਾ ਹੈ, ਮੈਨੂੰ ਦੱਸੋਗੇ ਥੋੜਾ ਜਿਹਾ ਵੀ? ਮੈਂ ਦੇਖਿਆ ਨਹੀਂ ਕਦੇ। ਮੈਨੂੰ ਤਾਂ ਮੈਂ ਸੀ ਵੀ ਇੱਥੇ ਪਿਆ ਹੋਣਾ ਸ਼ਾਇਦ, ਵੀ ਇੱਥੇ ਠੰਡਾ ਬਸਤਾ, ਮਤਲਬ ਮੈਂ ਦੇਖਿਆ ਨਹੀਂ ਕਦੇ ਯਾਰ। ਦੋ ਚੀਜ਼ਾਂ ਨੇ ਮੈਨੂੰ ਲੱਭੀਆਂ। ਇੱਕ ਸੂਤਰ ਤੁਹਾਡੇ, ਮੈਨੂੰ ਕਦੇ ਨਹੀਂ ਮਿਲਿਆ ਕਿ ਸਤਿ ਸ਼੍ਰੀ ਅਕਾਲ ਭਾਜੀ, ਮੈਂ ਸੂਤਰ ਹਾਂ।
ਮਾਨ ਸਾਹਿਬ, 18/11/2022 ਨੂੰ ਤੁਸੀਂ ਮੁਲਾਜ਼ਮਾਂ ਨੂੰ ਦੀਵਾਲੀ ਤੋਹਫਾ ਦਿੱਤਾ, ਜਿਸ ਵਿੱਚ OPS ਦੀ ਬਹਾਲੀ ਦੀ ਤੁਸੀਂ ਗੱਲ ਕੀਤੀ, ਪਰ ਅੱਜ ਤੱਕ ਤਿੰਨ ਦੀਵਾਲੀਆਂ ਬੀਤ ਗਈਆਂ, 2026 ਦੇ ਵਿੱਚ ਅਸੀਂ ਖੜੇ ਆ ਔਰ ਮੁਲਾਜ਼ਮਾਂ ਨੂੰ ਅੱਜ ਤੱਕ ਨਾ ਤਾਂ OPS ਮਿਲੀ, ਜਿਹਦੀ ਗੱਲ ਮੁਲਾਜ਼ਮ ਲਗਾਤਾਰ ਕਰ ਰਹੇ ਨੇ, ਔਰ ਤੁਸੀਂ ਗੱਲ ਕਰ ਰਹੇ ਹੋ ਸੂਤਰ ਤੇ ਠੰਡੇ ਬਸਤੇ ਦੀ। ਠੰਡਾ ਬਸਤਾ ਇਹ ਕਿ 2022 ਦੀ ਨੋਟੀਫਿਕੇਸ਼ਨ ਅੱਜ ਤੱਕ ਲਾਗੂ ਨਹੀਂ ਹੋਈ ਤੇ ਸੂਤਰ ਉਹ ਜਿਹੜੇ ਤੁਹਾਡੇ ਸਰਕਾਰ ਦੇ ਮੰਤਰੀ ਤੇ MLAs ਕਹਿ ਰਹੇ ਨੇ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਇਹ ਦੋਨੋਂ ਚੀਜ਼ਾਂ ਨੂੰ ਤੁਸੀਂ ਇੱਕ ਵਾਰੀ ਜ਼ਰੂਰ ਵਿਚਾਰੋ।